Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਕਿ ਅੱਜ ਅਸੀਂ ਇੱਥੇ ਪਹੁੰਚੇ ਹਾਂ, ਆਹ ਦੇਖੋ ਗੰਦਗੀ ਦੇ ਵਿੱਚ ਫੋਟੋਆਂ ਜੋ ਪਈਆਂ ਹੋਈਆਂ ਨੇ। ਕੀ ਗੱਲ ਆ? ਆ ਮੰਦਰਾਂ ਦੇ ਵਿੱਚ ਮੰਦਰਾਂ ਵਾਲਿਆਂ ਨੂੰ ਪਤਾ ਨਹੀਂ ਲੱਗਦਾ ਪਿਆ? ਦੇਖੀ ਧਿਆਨ।
ਇੱਥੇ ਪਿਸ਼ਾਬ ਕਰਦੇ ਨੇ ਲੋਕ।
ਇੱਥੇ ਲੋਕ ਪਿਸ਼ਾਬ ਕਰਦੇ ਆ। ਅੱਗੇ ਆਪਾਂ ਚੱਲਦੇ ਆ ਗੰਦਗੀ 'ਚ।
ਇਹ ਤਾਂ ਮੰਦਰ ਦਾ ਹੀ ਆ, ਆਹ ਜਿਹੜੀ ਮਾਲਾ ਪਈ ਆ, ਆਹ ਸਾਰੇ ਮੰਦਰਾਂ ਦੀ ਨੇ।
ਆਹ ਵੀ ਮੰਦਰਾਂ ਦੀ ਹੋਈ ਆ।
ਇਹ ਇਹਦੇ ਵਿਆਹ ਦੀਆਂ ਥੋੜੀ ਆ, ਇਹ ਵਿਆਹ ਦੀ ਥੋੜੀ ਆ, ਇਹ ਤਾਂ ਮੰਦਰ ਦੀਆਂ ਨੇ ਜਿਹੜੀਆਂ ਫੁੱਲ ਸਜਾਉਂਦੇ ਆ।
ਆਹ ਦੇਖੋ, ਇਹ ਤੇ ਵਿਆਹ ਦੀਆਂ ਥੋੜੀਆਂ। ਦੇਖੋ ਇੱਧਰ, ਅੱਗੇ ਆ ਜਾਓ, ਅੱਗੇ ਆ ਜਾਓ, ਇੱਧਰ ਨੂੰ ਆ ਜਾਓ। ਆਹ ਦੇਖੋ ਇੱਧਰ, ਆਹ ਦੇਖੋ, ਮੈਂ ਇੱਧਰ ਪਿਸ਼ਾਬ ਕਰਨ ਗਈ, ਮੈਂ ਖੁਦ ਰੱਖੀਆਂ ਨੇ ਨੇ ਇੱਥੇ ਰਾਤੀ ਰੱਖ ਕੇ ਗਿਆ ਮੈਂ। ਆਇਓ ਅੱਗੇ ਤੁਰੇ ਆਓ, ਵਾਧੂ ਨੇ ਮਾਲ।
ਸਾਰਾ ਦਿਖਾਓ ਗੰਦਗੀ ਨਾਲ।
ਮੰਡੀ ਵਾਲੇ ਕੋਲੋਂ ਕਿੰਨੀ ਵਾਰ ਤੁਹਾਨੂੰ ਕਿਹਾ ਇਹਨੇ ਨਾ ਗੰਦ ਪਾ, ਨਾ
ਦੇਖ ਲਓ ਇੰਨਾ ਕੁ ਗੰਦ ਪਿਆ ਆ। ਆਹ ਦੇਖੋ, ਇੱਥੇ ਮਾਰੋ ਕੈਮਰਾ ਜੀ।
ਇੱਥੇ ਜਿੰਨਾ ਵੀ ਗੰਦ ਹੈ ਨਾ, ਆਹ ਸਾਰਾ ਗੰਦ ਹੈ।
ਆਹ ਦੇਖੋ ਇੱਧਰ ਗੰਦ ਦੇ ਵਿੱਚ
ਮਾਰੋ ਮਾਰੋ ਕੈਮਰਾ ਫਿਰ।
ਦੇਖੋ ਤੇ ਕਿਦਾਂ ਗੰਦ ਦੇ ਵਿੱਚ ਫੋਟੋਆਂ ਨਿਕਲਦੀਆਂ ਪਈਆਂ ਨੇ। ਤੇ ਕੀ ਗੱਲ ਆ, ਇਹ ਸੁੱਤੀ ਪਈ ਆ ਸਰਕਾਰ, ਸੁੱਤੇ ਪਏ ਆ ਹਿੰਦੂ ਧਰਮ। ਆਹ ਦੇਖੋ ਇੱਧਰ ਸ਼ੀਸ਼ਿਆਂ ਦੇ ਵਿੱਚ ਕਿੱਦਾਂ ਪਿਆ। ਉਹ ਬਾਥਰੂਮ,
ਬਾਥਰੂਮ ਕਰਦਾ ਦਿਖਾ ਦੇ ਬਾਈ।
ਆਹ ਚੁੰਨੀਆਂ,
ਆਹ ਦੇਖੋ ਬਾਹਰ ਕਰਦੇ ਨੇ।
ਆਹ ਦੇਖੋ ਇੱਧਰ ਲਓ
ਆ ਬਾਥਰੂਮ ਕਰ ਰਿਹਾ ਦੇਖੋ।
ਚੁੰਨੀਆਂ ਬਾਥਰੂਮ ਦੇ ਵਿੱਚ। ਆ ਲਓ, ਆਹ ਦੇਖੋ ਇੱਧਰ ਵੀ ਪਈ ਆ, ਦੇਖੋ ਆਹ ਫੋਟੋ ਦੇਖੋ ਇੱਧਰ।
ਹੁਣ ਆਹ ਦੇਖੋ ਪੂਜਾ ਸੰਧੂਰ ਆ ਹੈਗਾ ਨਾ ਪੂਜਾ।
ਭਾਈ, ਇਹ ਮੰਦਰ ਵਾਲੇ ਨੂੰ ਮੈਂ ਵੀ ਕਿਹਾ।
ਆ ਦੇਖੋ ਇਹ।
ਭੁੱਲ ਅਕਰੀ ਸਿੰਘ ਕਿੱਥੇ ਸੁੱਟਿਆ ਹੋਇਆ? ਕੀ ਬੇਅਦਬੀ ਨਹੀਂ ਹੈਗੀ ਇਹ?
ਇਹ ਬਾਬਾ ਜੀ ਮੰਨਣ ਵਾਲੀ ਹੋ ਜਾ।
ਆਹ ਦੇਖੋ ਇੱਧਰ, ਆ ਜਾਓ ਅੱਗੇ।
ਇਹ ਵੇਖੋ, ਫੁੱਲ ਫਲ ਸਾਰਾ ਕੁਝ ਇੱਥੇ ਹੀ ਬਾਥਰੂਮ ਕਰਦੇ ਆ।
ਇੱਥੇ ਇਕੱਠੀਆਂ ਕਰੀ ਚੱਲਦੇ ਆ
ਬਾਬਾ ਜੀ, ਇੱਥੇ ਧਿਆਨ ਨਾਲ ਰੱਖਿਆ, ਛੋਲਿਆਂ ਵਾਲੇ ਸੁੱਟਿਆ ਹੋਇਆ ਸਾਰਾ ਕੁਝ।
ਗੰਦ।
ਆਹ ਦੇਖੋ ਜਿੰਨਾ ਵੀ ਪੂਜਾ ਹਵਨ ਜੋ ਵੀ ਦਿਨ ਤਿਉਹਾਰ ਦਾ ਸਮਾਨ ਸਾਰਾ
ਆ ਜਾ, ਆ ਜਾ, ਥੱਲੇ ਆਓ ਹੁਣ ਇੱਧਰ
ਆ
ਪਿਆ ਵਾ।
ਆਓ, ਘੁੰਮ ਕੇ ਇੱਧਰ।
ਲਓ ਜੀ, ਇੱਧਰ ਮਾਰੋ।
ਇਹ ਨਹੀਂ, ਇਹ ਦੂਜਾ ਬੁਲਾਓ ਉਹਨੂੰ ਕੋਲ।
ਇਹ ਵੀ ਤਾਂ ਵਿੱਚੇ ਨੇ ਸਾਰੇ ਮਲੰਗ ਨੇ ਸਾਲੇ।
ਆਪਾਂ ਉੱਥੇ ਚੱਲਦੇ ਆ।
ਆ ਲਓ ਜੀ, ਲక్ష్ਮੀ ਮਾਤਾ ਜਿਹੜੀ ਲੋਕ ਕਹਿੰਦੇ ਆ ਲక్ష్ਮੀ ਘਰੇ ਦਰਵਾਜ਼ੇ ਖੋਲ ਕੇ ਰੱਖੋ, ਘਰੇ ਆਉਂਦੀ ਆ ਲక్ష్ਮੀ ਤਾਂ ਗੰਦਗੀ 'ਚ ਪਈ ਹੋਈ ਆ।
ਲਓ ਜੀ, ਦੇਖੋ ਜੀ ਉੱਪਰ ਸੀਨ ਲੈ ਰਾਹੁਲ ਉੱਪਰ।
ਆ ਆ ਹਿੰਦੂ ਹਿੰਦੂ ਵੀਰ ਜਿਹੜੇ ਠੇਕੇਦਾਰ ਬਣੇ ਹੋਏ ਆ ਨਾ ਹਿੰਦੂ ਧਰਮ ਦੇ, ਆ
ਪੰਡਿਤ ਜੀ ਪਿੱਛੇ ਹੋ ਕੇ ਦੇਖ ਲਓ।
ਆਹ ਦੇਖੋ,
ਦੇਖੋ ਉਹਨੂੰ ਪੈਰਾਂ ਦੇ ਵਿੱਚ ਗੰਦ ਦੇ ਵਿੱਚ ਰੁਲਦਾ ਫਿਰਦਾ।
ਆਹ ਚੀਜ਼ਾਂ ਨੇ।
ਦੇਖੋ ਇੱਧਰ,
ਹੁਣ ਇਹਨਾਂ ਚੀਜ਼ਾਂ ਦਾ ਕੀ ਕਰੋਗੇ?
ਇਹ ਫੁੱਲ ਫਲ ਇਹ ਚੁੰਨੀ।
ਇਹਨਾਂ ਦੇ ਥੱਲੇ ਬੜੀਆਂ ਫੋਟੋਆਂ ਲੈ ਤਾਂ।
ਆਹ ਜਿਹੜੀ ਚੀਜ਼ਾਂ ਨੇ ਮੰਦਰਾਂ ਦੇ ਵਿੱਚ ਪਈਆਂ ਨੇ, ਜਿਹੜੀਆਂ ਸਮਾਨ ਮੰਦਰ ਦਾ ਆ, ਇਹ ਤੁਹਾਡੇ ਘਰ ਕੋਈ ਪਿਓ ਦਾਦਾ ਇਹ ਬਜ਼ੁਰਗ ਹੋ ਜਾਂਦਾ ਤੇ ਘਰੋਂ ਕੱਢ ਦਿੰਦੇ ਹੋ।
ਕੀ ਗੰਦ ਆ। ਆ ਹੁਣ ਜਿਹੜਾ ਕਹਿੰਦੇ ਆ ਓਮ, ਆ ਗੰਦ ਦੇ ਵਿੱਚੋਂ ਕੱਢ ਲਿਆ। ਆ ਵੇਖੋ ਥੱਲੇ ਗੰਦ ਪਿਆ ਤੇ ਗੰਦ ਨੇ ਮਧਾ ਲਿਓ ਜੀ ਥੱਲੇ। ਆ ਦੇਖ ਲਓ, ਲੈ ਕੀ ਹੋ ਰਿਹਾ ਇਹ। ਲక్ష్ਮੀ ਮਾਤਾ ਕਹਿੰਦੇ ਪੂਜਾ ਕਰਦੇ ਆ ਆਪਾਂ, ਲక్ష్ਮੀ ਮਾਤਾ ਅੱਜ ਗੰਦ ਦੇ ਵਿੱਚ ਰੋਲਦੀ ਫਿਰਦੀ ਆ। ਆ ਜਿਹੜੇ ਹਿੰਦੂ ਧਰਮ ਦੇ ਠੇਕੇਦਾਰ ਆ, ਉਹਨਾਂ ਨੂੰ ਪੁੱਛਣਾ ਚਾਹਣਾ ਆ ਵੀ ਤੁਸੀਂ ਓਦਾਂ ਕਹਿੰਦੇ ਹੋ ਵੀ ਆਹ ਦੂਜਾ ਕਾਂਗਰਸ, ਆਹ ਦੂਜਾ ਅਕਾਲੀ ਹੈ, ਅਕਾਲੀ ਹੈ, ਬਸ ਕਹਿੰਦੇ ਹੁੰਦੇ ਹੋ। ਕੀ ਕਹਿੰਦੇ ਹੁੰਦੇ ਬਾਬਾ ਜੀ?
ਆ ਸਾਰੇ ਮੜੀਰ ਆ, ਖੱਚ ਖਾਨਾ ਜਿਹੜਾ ਵਿੱਚੇ ਜਿੰਨਾ ਵੀ ਹੈਗਾ, ਕੀਰਤਨਾਂ ਵਾਲੇ ਜਿੰਨੇ ਵੀ ਆ, ਹੁਣ ਹੁਣ ਕਿਉਂ ਨਹੀਂ ਬੋਲਦੇ ਇਹ?
ਖਾਲਿਸਤਾਨ ਜਿੰਨੇ ਵੀ ਹੁੰਦੇ ਆ ਸਰ, ਹਾਂ, ਤੇ ਇਹਨਾਂ ਨੂੰ ਪੁੱਛਣਾ ਚਾਹੁੰਦਾ ਵੀ ਕਹਿੰਦੇ ਵੀ ਅਸੀਂ ਤਾਂ ਬਹੁਤ ਮੰਦਰਾਂ ਦੀ ਤਾਂ ਉਹ ਕਰਦੇ ਹੈਗੇ ਆ ਪੂਜਾ। ਆਹ ਦੇਖੋ ਤੁਹਾਡੇ ਮੰਦਰਾਂ ਦੇ ਵਿੱਚ ਕੀ ਆ, ਸਾਨੂੰ ਕਰਨਾ ਪੈਂਦਾ ਤੁਹਾਡਾ ਕੰਮ, ਠੀਕ
ਅੱਗੋਂ ਕਹਿੰਦੇ ਇਹ ਜਗ੍ਹਾ ਮੁੱਲ ਖਰੀਦੀ ਹੋਈ ਹੈ ਤੁਸੀਂ ਕਿ
ਯਾਰ ਸਾਈਡ ਤੇ
ਹੈ ਨਾ?
ਤੁਹਾਡੇ ਪਿਓ ਨੇ ਖਰੀਦੀ ਹੈ।
ਜਗ੍ਹਾ ਰੱਖੋ ਨਾ, ਕਿਸੇ
ਹਾਂ, ਕੋਈ ਘਰੇ ਡਰਮ ਲਾ ਲਓ ਯਾਰ, ਮੰਦਿਰ ਦੇ ਵਿੱਚ ਕੋਈ ਡਰਮ ਲਾ ਲਓ, ਕੋਈ ਚੀਜ਼ ਲਾ ਲਓ, ਉਹਦੇ ਵਿੱਚ ਰੱਖੋ। ਉਹਦੇ ਵਿੱਚ ਪੈਰਾਂ ਦੇ ਵਿੱਚ ਗੰਦਗੀ ਰੋਲਦੀ ਫਿਰਦੀ ਹੈ।
ਇਹਨੂੰ ਇਹਨੂੰ ਦਫਨਾਇਆ ਜਾਵੇ, ਇਹ ਦਫਨਾਉਣ ਦਾ ਕੰਮ ਆ, ਇਹਨੂੰ ਹਮੇਸ਼ਾ ਦਫਨਾਇਆ ਜਾਵੇ।
ਥੱਲੇ ਦੇਖੋ ਗੰਦ ਹੈ, ਗੰਦ ਨਾਲ ਬਣਾ ਲਓ ਜੋ।
ਗੁਰੂ ਘਰ ਦੇ ਵਿੱਚ ਕੋਈ ਤਸਵੀਰ ਹੁੰਦੀ ਆ, ਉਹਨੂੰ ਦਫਨਾਇਆ ਜਾਵੇ।
ਸਾਨੂੰ ਕਹਿੰਦੇ ਹੈਗੇ ਖਾਲਿਸਤਾਨੀ, ਅਸੀਂ ਖਾਲਿਸਤਾਨੀ ਅਸਲੀ ਅਸਲੀ ਖਾਲਿਸਤਾਨੀ ਆ। ਆ ਜਿਹੜੀਆਂ ਤੁਹਾਡੀਆਂ ਫੋਟੋਆਂ ਨੂੰ ਤੁਹਾਡੇ ਮੰਦਿਰਾਂ ਦੇ ਵਿੱਚ ਕਰਦੇ ਆ, ਇਹਨੂੰ ਕਹਿੰਦੇ ਖਾਲਿਸਤਾਨ। ਉਹ ਨਹੀਂ ਖਾਲਿਸਤਾਨ ਜਿਹੜਾ ਅਸੀਂ ਮੰਗਦੇ ਆ, ਆ ਸੇਵਾ ਖਾਲਿਸਤਾਨ ਦੀ ਹੈ। ਅੱਜ ਤੇ ਉਹ ਇਲਮ ਕਰੋ, ਤੁਸੀਂ ਕਿਉਂ ਨਹੀਂ ਇਲਮ ਕਰਦੇ? ਇੱਥੇ ਉਹ ਕੁੱਤੇ ਵਾਂਗੂ ਭੌਂਕਦੇ ਆ ਜਿਹੜਾ ਕਹਿੰਦੇ ਖਾਲਿਸਤਾਨੀ ਹੈ, ਖਾਲਿਸਤਾਨੀ ਆ। ਆਹ ਖਾਲਿਸਤਾਨੀ ਸੇਵਾ ਕਰਦੇ ਪਏ ਆ, ਖਾਲਿਸਤਾਨ ਨੂੰ ਸੇਵਾ ਨੂੰ ਕਹਿੰਦੇ ਆ ਸੇਵਾ। ਓਦਾਂ ਤੁਸੀਂ ਰੌਲਾ ਪਾਇਆ ਖਾਲਿਸਤਾਨੀ ਖਾਲਿਸਤਾਨੀ। ਆਹ ਦੱਸੋ, ਪੈਰਾਂ ਦੇ ਵਿੱਚ ਗੰਦ ਦੇਖੋ, ਮਾਰੋ ਕੱਟੀ ਦੇ ਉੱਤੇ ਤਾਂ ਪੈ- ਕੈਮਰਾ ਦੇਖੋ, ਗੰਦ ਦੇ ਵਿੱਚ ਤੁਹਾਡੀਆਂ ਫੋਟੋਆਂ ਚੁੱਕੀਆਂ ਗੰਦ ਦੇ ਵਿੱਚ ਆ। ਉਹ ਸੁੱਤੇ ਪਏ ਆ ਤੁਸੀਂ, ਠੇਕੇਦਾਰੋ ਧਰਮ ਦਿਓ। ਆ ਮੰਦਰ ਵਾਲਿਆਂ ਨੂੰ ਕੀ ਗੱਲ ਆ, ਸੁੱਤੇ ਪਏ ਆ ਪੰਡਤ ਸਾਰੇ ਖਾ ਖਾ ਕੇ ਫਰੀ ਦਾ ਮਾਲ ਪੱਤਾ ਤੇ ਬੇਅਦਬੀਆਂ ਹੋ ਰਹੀਆਂ ਨੇ।
ਉੱਤੇ ਹੀ ਗੰਦ ਸੁੱਟੀ ਜਾਂਦੇ ਆ।
ਜਿਹੜੀ ਦਸ ਮਿੰਟ ਪਹਿਲਾਂ ਰੱਬ ਦਾ ਘਰ ਸੀਗਾ, ਉਹ ਦਸ ਮਿੰਟ ਪਹਿਲਾਂ ਉਹ ਰੱਬ ਮੰਨ ਕੇ ਅੰਦਰ ਉਹਦੀ
ਮੰਦਰ ਦਾ ਪੁਜਾਰੀ ਹੈਗਾ,
ਅੰਦਰ ਗਿਆ
ਪੂਜਾ ਕੀਤੀ ਗਈ ਔਰ ਦਸ ਮਿੰਟ ਬਾਅਦ ਉਹ ਸਮੱਗਰੀ ਇੰਨੀ ਕੁ ਵੇਸਟ ਹੋ ਗਈ, ਉਹਨੂੰ ਲਿਆ ਕੇ ਪਿਸ਼ਾਬ ਦੇ ਵਿੱਚ ਸੁੱਟ ਦਿੱਤਾ ਗਿਆ।
ਸਾਰੀ ਸੰਗਤ ਦੀ ਮਾਰੋ ਲਾਓ ਪਾਓ।
ਦੱਸੋ ਕਿੱਡੀ ਵੱਡੀ ਇਹ ਮਰਿਆਦਾ ਭੰਗ ਕੀਤੀ ਗਈ ਆ ਔਰ ਦੋਸ਼ੀਆਂ ਨੂੰ ਸਖਤ ਤੋਂ ਸਖਤ ਸਜ਼ਾ ਦੇਣੀ ਚਾਹੀਦੀ ਆ ਤਾਂ ਕਿ ਅੱਗੇ ਤੋਂ ਕਿਸੇ ਨੂੰ ਵਸੀਤ ਆ ਜਾਏ।
ਜਦੋਂ ਸਿਕਿਉਰਿਟੀ ਲੈ ਜਿਹੜਾ
ਗੁਰਦੁਆਰਾ ਹੋਵੇ, ਮੰਦਿਰ ਹੋਵੇ, ਮਸਜਿਦ ਹੋਵੇ, ਇਹ ਕਿਸੇ ਦੀ ਵੀ ਬੇਅਦਬੀ ਕਰਨਗੇ ਤੇ ਅਸੀਂ ਬੋਲਣ ਵਾਲੇ ਬੋਲਾਂਗੇ, ਕਿਉਂਕਿ ਸਾਨੂੰ ਸ਼ਿਕਾਇਤ ਮਿਲਦੀ ਹੈ ਵੀ ਦੇਖੋ ਸਰੇਆਮ ਧੱਕਾ ਹੋ ਰਿਹਾ ਆ, ਕੋਈ ਉੱਥੇ ਸੁਣਵਾਈ ਨਹੀਂ ਹੋ ਰਹੀ। ਜਿਹੜਾ ਬੰਦਾ ਜਾਂਦਾ ਪਿਸ਼ਾਬ ਕਰਕੇ ਆ ਜਾਂਦਾ, ਜਿਹੜਾ ਬੰਦਾ ਜਾਂਦਾ ਪਿਸ਼ਾਬ ਕਰਕੇ ਆ ਜਾਂਦਾ।
ਗੰਦ ਪਾਉਂਦਾ, ਗੰਦਗੀ ਦੇ ਵਿੱਚ ਤੁਰੇ ਫਿਰਦੇ ਆ।
ਮਾਸਾ ਨਹੀਂ ਸੋਚਦੇ ਵੀ ਸਾਡੇ ਰੱਬ ਦੀਆਂ ਫੋਟੋਆਂ ਨੇ, ਸਾਡੇ ਇਸ਼ਟ ਦੀਆਂ ਫੋਟੋਆਂ ਨੇ। ਦਸ ਮਿੰਟ ਪਹਿਲਾਂ ਅਸੀਂ ਅੰਦਰ ਉਹਨੂੰ ਹਾਰ ਚੜਾਏ ਨੇ, ਉਹੀ ਹਾਰ ਲਿਆ ਕੇ, ਚੁੰਨੀਆਂ ਲਿਆ ਕੇ ਇੱਥੇ ਪਿਸ਼ਾਬ 'ਚ ਸਿੱਟ ਦਿੱਤੀਆਂ ਨੇ।
ਦੱਸ ਦਿੱਤੋ।
ਕੋ ਸਾਈਨਾਥ ਬਾਬਾ ਜੀ ਦੀ।
ਹੁਣ ਸਾਨੂੰ ਬੋਲਣਾ ਪੈਂਦਾ ਆ, ਫਿਰ ਸਾਨੂੰ ਕਹਿੰਦੇ ਆ ਵੀ ਦੱਸੋ ਤੁਸੀਂ ਇਸ਼ਟ ਮਤਲਬ ਫਾਲਤੂ ਗੱਲ ਕਰਦੇ ਹੋ ਲੋਕਾਂ ਨੂੰ, ਦੱਸੋ ਅਸੀਂ ਕੀ ਕਰੀਏ ਫਿਰ?
ਆ ਸਾਈਂ ਸਾਈਂ ਦੇ ਭਗਤਾਂ ਨੂੰ ਵੀ ਕਹਿਣਾ ਚਾਹਣਾ ਮੈਂ, ਜਿਹੜਾ ਸਾਈਂ ਦੇ ਭਗਤ ਆ ਉਹਨਾਂ ਨੂੰ ਵੀ ਸੁਣਾਉਣਾ ਚਾਹਣਾ।
ਸਾਨੂੰ ਦੁੱਖ ਲੱਗਦਾ ਇਸ ਚੀਜ਼ ਦਾ। ਆ ਦੇਖੋ ਕਿੱਡੀਆਂ ਰੱਬ ਦੀਆਂ ਮੂਰਤੀਆਂ ਨੇ ਇਹ,
ਆ ਦੇਖ, ਸਾਈਂ ਨਹੀਂ ਹੈਗਾ, ਇਹ ਕਿੱਡਾ ਵੱਡਾ ਰੱਬ ਹੈ। ਕਿਉਂ ਕਿੱਥੇ ਗਏ ਹੋਏ ਆ?
ਇਹਦੇ ਉੱਤੇ ਪਿਸ਼ਾਬ ਕਰ ਰਹੇ ਨੇ ਲੋਕ।
ਇਹਦੇ ਉੱਤੇ ਪਿਸ਼ਾਬ ਕਰ ਰਹੇ ਹੈਗੇ ਆ। ਉਹ ਲੋਕਾਂ ਨੂੰ ਸ਼ਰਮ ਆਉਣੀ ਚਾਹੀਦੀ ਜਿਹੜਾ ਇੱਥੇ ਪਿਸ਼ਾਬ ਕਰਦੇ ਹੈਗੇ ਆ ਵੀ ਤੁਸੀਂ ਦੇਖ ਤਾਂ ਲਓ ਯਾਰ, ਫੋਟੋਆਂ ਪਈਆਂ, ਕਿਸੇ ਨੂੰ ਇਤਲਾਹ ਕਰਕੇ ਚੁਕਵਾ ਲਓ। ਆ ਸਾਨੂੰ ਪਤਾ ਲੱਗਿਆ ਸੀ ਇੱਥੇ ਆਏ ਆ।
ਸਿੱਟਣ ਵਾਲੇ ਨੂੰ ਸ਼ਰਮ ਨਹੀਂ ਆਈ ਤੇ ਪਿਸ਼ਾਬ ਕਰਨ ਵਾਲੇ ਨੂੰ ਵੀ ਸ਼ਰਮ ਨਹੀਂ ਆਉਂਦੀ।
ਨਾਲੇ
ਸ਼ਰਮ ਨਹੀਂ ਆਏਗੀ।
ਦੱਸੋ
ਨਾਲੇ ਘਰ ਝੰਡੇ ਲਾਇਆ ਨਹੀਂ ਤੁਹਾਨੂੰ ਪਰਮਾਤਮਾ ਪ੍ਰਵੇਸ਼ ਹੋਣਾ। ਝੰਡੇ ਤੁਸੀਂ ਜਿਹੜੇ ਮਰਜ਼ੀ ਲਾ ਲਓ, ਝੰਡੇ ਲਾਇਆ ਕੁਛ ਨਹੀਂ ਹੋਣਾ। ਜੇ ਘਰ ਤੁਹਾਡੀਆਂ ਤਸਵੀਰਾਂ ਪਈਆਂ ਨੇ, ਜੇ ਉਹਨੂੰ ਸੰਭਾਲ ਸਕਦੇ ਹੋ।
ਠੀਕ ਆ,
ਮੰਦਰ ਦੇ ਪੁਜਾਰੀਆਂ ਨੂੰ ਵੀ ਕਹਿਣਾ ਚਾਹੁੰਦਾ, ਚਾਹੇ ਗੁਰੂ ਘਰ ਦਾ ਕੋਈ ਗ੍ਰੰਥੀ ਆ, ਜਿਹੜਾ ਵੀ ਹੈਗਾ, ਉਹ ਇਸ ਚੀਜ਼ ਤੇ ਪਹਿਰਾ ਕਰੇ।
ਅਗਨ ਭੇਟ ਕਰ ਦੋ ਬਾਬਾ ਜੀ, ਕਹੋ ਅਗਨ ਭੇਟ ਕਰ ਦੋ, ਅਗਨ ਭੇਟ ਕਰ ਦੋ, ਅਗਨ ਭੇਟ ਕਰਕੇ ਉਹਨਾਂ ਨੂੰ
ਅਸੀਂ ਸਖਤ ਤੋਂ ਸਖਤ ਕਾਰਵਾਈ ਕਰਾਂਗੇ। ਇਹ ਜਿਹੜੇ ਮੰਦਰ ਦਾ ਪੁਜਾਰੀ ਹੈ, ਚਾਹੇ ਕੋਈ ਵੀ ਕਮੇਟੀ ਵਾਲਾ,
ਜਿਹੜੀ ਅੰਦਰ ਦੀ ਸਮੱਗਰੀ ਹੈ ਉਹ ਅੰਦਰ ਇੱਕ ਢੋਲ ਬਣਾ ਕੇ ਉਹਦੇ ਵਿੱਚ ਲਿਆ ਕੇ ਅੱਛੀ ਤਰੀਕੇ ਨਾਲ ਉਹਦੀ ਰਾਖ ਬਣਾਈ ਜਾਏ ਔਰ ਫਿਰ ਉਹ ਬੂਟਿਆਂ ਨੂੰ ਪਾਈ ਜਾਏ ਜਾਂ ਜਲ ਪ੍ਰਵਾਹ ਕੀਤੀ ਜਾਵੇ। ਅਸਲ ਮਰਿਆਦਾ ਜਿਹੜੀ ਹੈ, ਮਰਿਆਦਾ ਭੰਗ ਨਾ ਕੀਤੀ ਜਾਵੇ, ਚਾਹੇ ਗੁਰਦੁਆਰਾ ਹੈ, ਚਾਹੇ ਮੰਦਿਰ ਹੈ, ਚਾਹੇ ਮਸਜਿਦ ਹੈ।
ਜਲ ਪ੍ਰਵਾਹ ਉਹਨੂੰ ਦਬਾਈ ਜਾਵੇ।
ਅਸੀਂ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਦੇ ਹਾਂ, ਜੇ ਅਸੀਂ ਆਪਣੇ ਰੱਬ ਦੀ ਆਪਾਂ ਉਹ ਨਹੀਂ ਕਰ ਸਕਦੇ ਤੇ ਅਸੀਂ ਕਿਸੇ ਮਨੁੱਖ ਦੀ ਕੀ ਕਰਾਂਗੇ? ਰੱਬ ਦੀ ਕਦਰ ਨਹੀਂ ਕਰ ਸਕਦੇ, ਉਸ ਰੱਬ ਨੂੰ ਵੀ ਖਿਡੌਣਾ ਸਮਝ ਲਿਆ ਆ।
ਕਰ ਨਹੀਂ ਸਕਦੇ,
ਮਾਥੇ ਤਿਲਕ ਹੱਥ ਮਾਲਾ ਬਾਨਾ, ਲੋਗਨ ਰਾਮ ਖਿਲੋਣਾ ਜਾਣਾ, ਇਹ ਖਿਡੌਣਾ ਸਮਝ ਲਿਆ ਰੱਬ ਨੂੰ, ਇਸ ਤਰ੍ਹਾਂ ਨਹੀਂ ਮਿਲਦਾ।
ਖਿਡੌਣੇ ਹੀ ਜਾਣੇ ਆ।
ਹਾਰ ਪਾਤੇ ਤੇ ਦਸ ਮਿੰਟ ਬਾਅਦ ਉਹਦੀ ਬੇਅਦਬੀ ਕਰਕੇ ਪਿਸ਼ਾਬ 'ਚ ਸੁੱਟ ਦਿੱਤੇ।
ਇਸ ਤਰ੍ਹਾਂ ਰੱਬ ਨਹੀਂ ਖੁਸ਼ ਹੁੰਦਾ, ਰੱਬ ਖੁਸ਼ ਹੁੰਦਾ ਆ ਹਮੇਸ਼ਾ ਸੱਚ ਤੇ ਪਹਿਰਾ ਦਿਓ, ਬੇਅਦਬੀ ਨਾ ਕਰੋ, ਨਾ ਕਰਨ ਦਿਓ, ਇਸ ਗੱਲ ਤੇ ਖੁਸ਼ ਹੁੰਦਾ ਹੈ।
ਆਓ ਚਲੋ ਚੱਲੀਏ ਮੰਦਰਾਂ ਦੇ ਵਿੱਚ। ਚਲੋ ਮੰਦਰ ਦੇ ਵਿੱਚ ਚਲੋ, ਬੁਲਾਉਣਾ ਮੰਦਰ ਨੂੰ।
ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ, ਜਿੱਥੇ ਜਿੱਥੇ ਵੀ ਤੁਹਾਡੇ ਲਾਗੇ ਕਿਤੇ ਬੇਅਦਬੀ ਹੁੰਦੀ ਹੈ, ਕਿਸੇ ਵੀ ਤਰ੍ਹਾਂ ਦੀ ਕੋਈ ਮਾੜੀ ਹਰਕਤ ਕਰ ਰਿਹਾ ਆ, ਉਹਦੇ ਲਈ ਆਵਾਜ਼ ਜ਼ਰੂਰ ਬੁਲੰਦ ਕਰੋ।